ਕਰਨ। ਇੰਨਾ ਨਸ਼ਾ ਪੰਜਾਬ 'ਚ ਵਧਿਆ, ਉਹਨੂੰ ਕਿਉਂ ਨਹੀਂ ਰੋਕਦੇ? ਜੀਐਸਟੀ ਤੇ ਨੱਥ ਪਾਉਣੀ ਚਾਹੀਦੀ ਆ। ਸਾਡੇ ਨੌਜਵਾਨ ਗੰਦੇ ਕੰਮਾਂ ਤੋਂ ਹਟ ਕੇ ਚੰਗੇ ਕੰਮ ਕਰਦੇ ਪਏ ਆ, ਉਹ ਨਹੀਂ ਇਹਨਾਂ ਦੇ ਕੋਲੋਂ ਬਰਦਾਸ਼ਤ ਹੁੰਦੇ।
ਇਹਨਾਂ ਨੇ ਜੋ ਕੀਤਾ ਧੱਕਾ ਕੀਤਾ ਹੈ। ਉਸ ਤੋਂ ਬਾਅਦ ਜੇਕਰ ਇਹ ਧੱਕੇਸ਼ਾਹੀ ਨਹੀਂ ਬੰਦ ਹੁੰਦੀ, ਪ੍ਰਾਈਵੇਟ ਐਨਜੀਓ ਸਾਡੇ ਘਰਾਂ 'ਚ ਵੜਦੀ ਆ ਤੇ ਉਹਦੇ ਜ਼ਿੰਮੇਵਾਰ ਇਹ ਆਪ ਹੋਣਗੇ। ਫੇਰ ਨਾ ਕਹਿਣ ਵੀ ਸਾਡੇ ਬੰਦੇ ਨੇ ਢਾਹ ਲਿਆ ਉੱਥੇ ਮੁੜ ਕੇ।
ਅਸੀਂ ਦੁਕਾਨਦਾਰ ਆ, ਚੋਰ ਤਾਂ ਨਹੀਂ। ਸ਼ਰੇਆਮ ਚਿੱਟਾ ਵਿਕੀ ਜਾਂਦਾ, ਉੱਥੇ ਕਿਉਂ ਨਹੀਂ ਜਾਂਦੇ ਹੈ? ਉੱਥੇ ਜਾਂਦੇ। ਤੁਸੀਂ ਇਹ ਵੇਖੋ, ਦਿੱਲੀ ਦੇ ਵਿੱਚ, ਗਾਜ਼ੀਆਬਾਦ ਦੇ ਵਿੱਚ, ਲਖਨਊ ਦੇ ਵਿੱਚ ਸ਼ਰੇਆਮ ਬੈਨ ਆਈਟਮਾਂ ਵੇਚੀਆਂ ਜਾਂਦੀਆਂ, ਉੱਥੇ ਨਹੀਂ ਜਾਂਦੇ, ਉੱਥੇ ਲੱਤਾਂ ਭਾਰ ਨਹੀਂ ਚੱਲਦੀਆਂ।
ਹਾਂਜੀ, S J canine welfare club ਦੇ ਜਿਹੜੇ ਪ੍ਰਧਾਨ ਨੇ ਨੇ ਸੁਨੀਲ ਜੱਸਲ ਜੀ, ਉਹ ਪਹੁੰਚੇ ਹੋਏ ਨੇ, ਨੈਸ਼ਨਲ ਪ੍ਰੈਜ਼ੀਡੈਂਟ ਨੇ। ਪੂਰੀ ਟੀਮ ਉਹਨਾਂ ਦੀ ਇੱਥੇ ਪਹੁੰਚੀ ਅੱਜ ਦੇ ਰੋਸ ਪ੍ਰਦਰਸ਼ਨ ਦੇ ਵਿੱਚ। ਜਿਹੜੇ ਬਠਿੰਡਾ ਦੇ ਜ਼ਿਲ੍ਹੇ ਦੇ ਵਿੱਚੋਂ ਡੌਗ ਚੱਕੇ ਗਏ ਨੇ, ਥੋੜ੍ਹਾ ਜਿਹਾ ਆਪਾਂ ਉਹਨਾਂ ਦਾ ਵਿਊ ਲੈਂਦੇ ਆ ਵੀ ਕੀ ਕਹਿੰਦੇ ਨੇ। ਅ, ਜੱਸਲ ਸਾਹਿਬ, ਤੁਹਾਡਾ welcome ਹੈ ਜੀ ਆਪਣੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ।
ਤੇ ਧੰਨਵਾਦ ਤੁਹਾਡੀ ਪੂਰੀ ਟੀਮ ਦਾ, ਪੂਰੇ ਕਲੱਬ ਦਾ। ਤੇ ਇੱਕ ਗੱਲ ਸਾਨੂੰ ਦੱਸੋ ਵੀ ਜਿਹੜੇ ਇਹ ਡੌਗ ਚੱਕੇ ਗਏ ਨੇ ਬਿਨਾਂ ਕਿਸੇ ਨੋਟੀਫਿਕੇਸ਼ਨ ਤੋਂ, ਮੈਂ ਪਹਿਲਾਂ ਗੱਲ ਕੀਤੀ ਸੀ ਇਹਨਾਂ ਵੀਰਾਂ ਨਾਲ, ਵੀ ਇਹ ਚੱਕ ਸਕਦੇ ਨੇ ਇਦਾਂ?
ਬਿਲਕੁਲ ਜੀ, ਬਿਲਕੁਲ ਨਹੀਂ ਚੱਕ ਸਕਦੇ। ਔਰ ਔਰ ਦੂਸਰੀ ਗੱਲ, ਹਾਈ ਕੋਰਟ ਦੇ ਆਰਡਰਾਂ ਤੋਂ ਬਿਨਾਂ ਇਹ ਜਾਣੀ ਕੁਛ ਨਹੀਂ ਕਰ ਸਕਦੇ। ਹਾਈ ਕੋਰਟ ਦਾ ਆਰਡਰ ਜਿਹੜਾ ਉਹ ਸਾਡੇ ਹੱਕ ਦੇ ਵਿੱਚ ਆ। ਸਾਡਾ ਇਹ ਮੈਟਰ ਚੱਲਦਾ ਪਿਆ ਹੈ ਉੱਤੇ। ਇਹਨਾਂ ਨੇ ਜੋ ਕੀਤਾ ਧੱਕਾ ਕੀਤਾ ਹੈ। ਉਸ ਤੋਂ ਬਾਅਦ ਜੇਕਰ ਇਹ ਧੱਕੇਸ਼ਾਹੀ ਨਹੀਂ ਬੰਦ ਹੁੰਦੀ, ਪ੍ਰਾਈਵੇਟ ਐਨਜੀਓ ਸਾਡੇ ਘਰਾਂ 'ਚ ਵੜਦੀ ਆ ਤੇ ਉਹਦੇ ਜ਼ਿੰਮੇਵਾਰ ਇਹ ਆਪ ਹੋਣਗੇ। ਫੇਰ ਨਾ ਕਹਿਣ ਵੀ ਸਾਡੇ ਬੰਦੇ ਨੇ ਢਾਹ ਲਿਆ ਉੱਥੇ ਮੁੜ ਕੇ। ਸਾਡੇ ਵੱਲੋਂ ਖੁੱਲ੍ਹੀ ਛੁੱਟੀ, ਜੋ ਮਰਜ਼ੀ ਕਰਨ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਇਹ ਦੱਸਣਾ ਚਾਹੁੰਦੇ ਹਾਂ, ਪਹਿਲਾਂ ਵੈਰੀਫਾਈ ਕਰਕੇ ਫੇਰ ਆਓ ਉਹਨਾਂ ਦੇ ਨਾਲ, ਇਸ ਤਰ੍ਹਾਂ ਨਹੀਂ ਆ। ਸਾਡੀ ਸਾਰੀ ਯੂਨਿਟੀ ਖੜੀ ਆ, ਮੁੜ ਕੇ ਅਸੀਂ ਸੜਕਾਂ 'ਤੇ ਉਤਰਾਂਗੇ, ਠੀਕ ਹੈ? ਜਾਂ ਜੇ ਉਹ ਐਨਜੀਓ ਵਾਲੇ ਗੱਲ ਕਰਦੇ, ਅਸੀਂ ਟਰੱਕ ਭਰ ਕੇ ਉਹਨਾਂ ਦੇ ਘਰ ਛੱਡ ਕੇ ਆਉਂਦੇ ਆ ਤੇ ਸੇਵਾ ਕਰਨ ਜਿਨ੍ਹਾਂ ਨੇ ਕਰਨੀ ਜੇ ਇੰਨਾ ਸ਼ੌਂਕ।
ਵੀ ਕਹਿੰਦੇ ਵੀ ਸਾਨੂੰ ਪਹਿਲਾਂ ਕੋਈ ਇਦਾਂ ਦਾ ਕੋਈ ਮੈਸੇਜ ਨਹੀਂ ਦਿੱਤਾ ਵੀ ਤੁਹਾਡੇ ਕੋਈ ਡੌਗ ਜਾਂ ਕਿਸੇ ਨੇ ਕੰਪਲੇਂਟ ਦਾ ਗੱਲਬਾਤ ਹੋਵੇ, ਇਦਾਂ ਦਾ ਕੋਈ ਨਹੀਂ ਹੈਗਾ।
ਡੌਗ ਡੌਗ ਨਹੀਂ ਚੱਕ ਸਕਦੇ ਜੀ, ਉਹ ਕਿਸੇ ਕੋਲ ਅਥਾਰਟੀ ਨਹੀਂ ਹੈਗੀ ਡੌਗ ਚੱਕਣ ਦੀ ਘਰ ਦੇ ਵਿੱਚੋਂ।
ਕੋਈ ਵੀ ਡੌਗ ਨਹੀਂ ਇਕੱਲਾ ਜੀ, ਕੋਈ ਵੀ ਐਨੀਮਲ ਆ, ਕਿਸੇ ਵੀ ਤਰ੍ਹਾਂ ਦਾ ਜਾਨ- ਅ, ਆਪਾਂ ਅ, ਜਾਨਵਰ ਨੂੰ ਲਾ ਲੈਂਦੇ ਆ, ਉਹ ਕੋਈ ਵੀ ਐਨਜੀਓ ਇਸ ਤਰ੍ਹਾਂ ਨਹੀਂ ਚੱਕ ਸਕਦੀ। ਉਹਨੂੰ ਲੀਗਲ ਵੇ ਹੁੰਦਾ ਆ, ਲੀਗਲ ਵੇ ਹੁੰਦਾ, ਕੋਰਟ ਦੇ ਵਿੱਚ ਜਾਣਾ, ਕੋਰਟ ਦੇ ਵਿੱਚੋਂ ਅ, ਤੁਸੀਂ ਲੈ ਕੇ ਆਣੇ ਆ ਆਰਡਰ ਕਿ ਭਾਈ ਆ ਆ ਜਗ੍ਹਾ ਤੇ ਆਹ ਡੌਗ ਦੇ ਨਾਲ ਕਰੂਅਲਟੀ ਹੋ ਰਹੀ ਹੈ ਜਾਂ ਡੌਗ ਨਾਲ ਪ੍ਰੋਬਲਮ ਆ ਰਹੀ ਹੈ ਉਹਨਾਂ ਨੂੰ ਕੋਈ।
ਕੋਰਟ ਦਾ ਆਰਡਰ ਸੀਗਾ ਉਹਨਾਂ ਕੋਲ, ਇਹ ਸਾਡੇ ਘਰੋਂ ਚੱਕ ਕੇ ਲੈ ਗਏ।
ਹਾਂ, ਇਨ ਕੇਸ ਕੋਈ ਡੌਗ ਨੂੰ ਜ਼ਿਆਦਾ ਮੈਡੀਕਲੀ ਲੋੜ ਆ, ਉਹਨੂੰ ਤੁਸੀਂ ਲਿਜਾ ਕੇ ਮੈਡੀਕਲ ਟਰੀਟਮੈਂਟ ਕਰਵਾਓ। ਸਾਨੂੰ ਪਰਚੀਆਂ ਦਿਖਾ ਦੇਣ ਵੀ ਆਹ ਮੈਡੀਕਲ ਟਰੀਟਮੈਂਟ ਇਸ ਹਸਪੀਟਲ ਚੱਲ ਰਿਹਾ ਉਹਨਾਂ ਦਾ, ਵੀ ਆਹ ਚੱਕੋ ਇੰਨੀ ਤਰੀਕ ਦਾ ਚੱਲ ਰਿਹਾ। ਜੇ ਹੁਣ ਉਹ ਤਿੰਨ ਦਿਨ ਤੋਂ ਲਿਜਾ ਕੇ ਅੱਜ ਜਾ ਕੇ ਮੈਡੀਕਲ ਕਰਵਾ ਕੇ ਸਾਨੂੰ ਕਹਿਣ ਵੀ ਆਹ ਦੇਖੋ ਇੰਨੇ ਦਿਨਾਂ ਦਾ ਮੈਡੀਕਲ ਕਰਵਾ ਰਹੇ ਹਾਂ, ਅੱਜ ਤੋਂ ਅਸੀਂ ਕਰਾ ਰਹੇ ਹਾਂ, ਤੇ ਸਾਨੂੰ ਕੀ ਪਤਾ ਤਿੰਨਾਂ ਦਿਨਾਂ ਦੇ ਵਿੱਚ ਉਹਨਾਂ ਨੇ ਸਾਡੇ ਡੌਗ ਨੂੰ ਕਿਹੜੀ ਸਿਚੁ- ਅ, ਜਗ੍ਹਾ ਤੇ ਰੱਖਿਆ, ਕਿੱਦਾਂ ਦੇ ਕਿਹੜੇ ਵਾਇਰਸ ਦੇ ਵਿੱਚ ਰੱਖਿਆ। ਡੌਗ ਤਾਂ ਵਾਇਰਸ ਝੱਟ ਕੈਚ ਕਰ ਲੈਂਦੇ ਆ, ਠੀਕ ਹੈ ਜੀ। ਤੇ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ, ਇਹ ਲੀਗਲ ਵੇ ਨਾਲ ਹੁੰਦੀਆਂ। ਵਿਦਆਊਟ ਲੀਗਲ ਵੇ ਉਹਨਾਂ ਨੇ ਡੌਗ ਚੱਕੇ ਆ, ਆਏ ਆ, ਆ ਕੇ ਡੌਗ ਲੈ ਗਏ ਆ, ਉਹ ਤਾਂ ਕੋਈ ਲੀਗਲ ਵੇ ਨਹੀਂ ਹੋਇਆ ਨਾ। ਉਹਦਾ ਅ, ਅਸਲੀ ਲੀਗਲ ਵੇ ਤਾਂ ਇਹ ਆ ਕਿ ਥਰੂ ਦਾ ਕੋਰਟ ਜਾਣ, ਉਸ ਤੋਂ ਬਾਅਦ ਉਹ ਡੌਗ ਨੂੰ ਚੱਕ ਸਕਦੇ। ਇਦਾਂ ਕੋਈ ਐਨਜੀਓ ਨਹੀਂ ਚੱਕ ਸਕਦੀ, ਨਾ ਹੀ ਕੋਈ ਘਰ ਐਨਜੀਓ ਵੜ ਸਕਦੀ ਆ। ਇਹ ਤਾਂ ਸਾਡਾ ਬੰਦਾ ਬਹੁਤ ਢਿੱਲਾ ਰਿਹਾ ਜਿਹਦੇ ਕੋਲੋਂ ਚੱਕ ਕੇ ਲੈ ਕੇ ਗਏ ਆ, ਵੀ ਜਿਹੜਾ ਉਹਨੇ ਕੁਝ ਕਿਹਾ ਨਹੀਂ। ਨਹੀਂ ਐਨਜੀਓ ਤੇ ਐਨਜੀਓ ਬਿਨਾਂ ਮਤਲਬ
ਜੇ ਸਾਡੇ ਬੰਦੇ ਪਹੁੰਚ ਜਾਂਦੇ ਉੱਥੇ ਤੇ ਫਿਰ ਉਹ ਮੰਜ਼ਰ ਹੀ ਕੁਝ ਹੋਰ ਹੋਣਾ ਸੀਗਾ।
ਤੇ ਹੁਣ ਆਪਾਂ ਕੀ ਕਦਮ ਚੱਕ ਰਹੇ ਇਸ ਦੇ ਇਹਨਾਂ ਦੇ ਮੰਨ ਲਓ ਹੱਕ ਦੇ ਵਿੱਚ?
ਅਸੀਂ ਡੀਸੀ ਸਾਹਿਬ ਕੋਲ ਚੱਲੇ ਹਾਂ ਜੀ।
ਅਸੀਂ ਡੀਸੀ ਸਾਹਿਬ ਕੋਲ ਜਾਵਾਂਗੇ ਜੀ ਤੇ ਅ, ਆਪਣਾ ਜੋ ਵੀ ਆ।
ਹਾਂਜੀ, ਉਹਨਾਂ ਨੂੰ ਮੰਗ ਪੱਤਰ ਦੇਵਾਂਗੇ ਆਪਣਾ।
ਤੇ ਇੱਕ ਦੱਸਿਆ ਜਾਂਦਾ ਵੀ ਉਹ ਮੁੰਡੇ ਤੇ ਪਰਚਾ ਵੀ ਹੋ ਗਿਆ ਇਦਾਂ ਦਾ ਕੋਈ।
ਜੀ, ਉਹਨਾਂ ਤੇ ਪਰਚਾ ਹੋਇਆ ਹੈ।
ਅੱਛਾ, ਵੀ ਪਰਚਾ ਉਹ ਕਿੱਦਾਂ?
ਉਹਨਾਂ ਨੇ ਇੱਕ ਪਰਚਾ ਝੂਠਾ ਕੀਤਾ ਵੀ ਜਿਹੜਾ ਫੀਮੇਲ ਡੌਗ ਸੀ ਉਹ ਮਰ ਚੁੱਕੀ, ਫੀਮੇਲ ਡੌਗ ਸਾਡੇ ਕੋਲ ਜੀਂਦੀ ਪਈ ਆ, ਅਸੀਂ ਉਹਨੂੰ ਦਿਖਾ ਸਕਦੇ ਹਾਂ। ਇਹ ਇੱਕ ਝੂਠਾ ਪਰਚਾ ਸੀ ਇਹ।
ਦਿਖਾਈਏ ਜੀ।
ਦਿਖਾਈ ਵੀ ਔਰ
ਦਿਖਾਈ ਆ,
ਉਹਨਾਂ ਨੂੰ ਦਿਖਾਈ ਵੀ ਹੈਗੀ ਹੈ ਜੀ ਉਹਨਾਂ ਨੇ।
ਤੁਹਾਨੂੰ ਵੀ ਦਿਖਾਵਾਂਗੇ।
ਮੈਂ ਬਠਿੰਡਾ ਤੋਂ।
ਇਹ ਸਾਡੇ S J Canine welfare club ਦੇ ਪ੍ਰੈਜ਼ੀਡੈਂਟ ਆ ਜੀ ਬਠਿੰਡਾ ਦੇ।
ਅੱਛਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਆਪਾਂ ਇਹ ਕਹਿਣਾ ਕਹਿੰਦੇ ਕਿ ਧੱਕਾਸ਼ਾਹੀ ਨਾ ਕਰਨ ਜੀ। ਜੇ ਉਹ ਸਾਨੂੰ ਐਂ ਤੰਗ ਕਰਨਗੇ, ਅਸੀਂ ਅਹ, ਜਿਹੜੇ ਸਟਰੀਟ ਡੋਗ ਆ ਭਰ ਕੇ ਉਹਨਾਂ ਘਰੇ ਛੱਡ ਕੇ ਆਵਾਂਗੇ ਜੀ। ਉਹ ਸੇਵਾ ਕਿਉਂ ਨਹੀਂ ਕਰਦੇ ਸਟਰੀਟ ਡੋਗਾਂ ਦੀ? ਉਹ ਮਹਿੰਗੇ ਡੋਗਾਂ ਨੂੰ ਕਿਉਂ ਪੈਂਦੇ ਆ? ਅਸੀਂ ਜਿਹੜਾ ਇੱਕ ਸਾਡਾ ਬਿਜ਼ਨਸ ਆ, ਅਸੀਂ ਇੱਕ ਮ- ਕੰਮ ਕਰ ਰਹੇ ਆ, ਇੰਨੇ ਲੋਕ ਫਿਰਦੇ ਆ, ਵਿ- ਵਿਹਲੇ ਫਿਰਦੇ ਆ, ਸਾਨੂੰ ਰੋਜ਼ਗਾਰ ਅਸੀਂ ਕਰ- ਅਹ, ਦੇ ਰਹੇ ਆ ਡੋਗ ਇਹ, ਤੇ ਸਾਨੂੰ ਕੰਮ ਕਰਨ ਕਿਉਂ ਨਹੀਂ ਦੇ ਰਹੇ ਐਨਜੀਓ? ਇਹ ਐਨਜੀਓ ਧੱਕਾ ਤਾਂ ਕਰ ਰਹੀ ਆ ਇਹਨਾਂ ਨੂੰ ਇੰਪੋਰਟ ਡੋਗ ਵਿੱਚੋਂ।
ਅਸੀਂ ਦੁਕਾਨਦਾਰ ਹਾਂ, ਚੋਰ ਤਾਂ ਨਹੀਂ। ਸ਼ਰੇਆਮ ਚਿੱਟਾ ਵਿਕੀ ਜਾਂਦਾ, ਉੱਥੇ ਕਿਉਂ ਨਹੀਂ ਜਾਂਦੇ ਹੈ? ਉੱਥੇ ਜਾਂਦੇ। ਤੁਸੀਂ ਇਹ ਵੇਖੋ, ਦਿੱਲੀ ਦੇ ਵਿੱਚ, ਗਾਜ਼ੀਆਬਾਦ ਦੇ ਵਿੱਚ, ਲਖਨਊ ਦੇ ਵਿੱਚ ਸ਼ਰੇਆਮ ਬੈਨ ਆਈਟਮਾਂ ਵੇਚੀਆਂ ਜਾਂਦੀਆਂ, ਉੱਥੇ ਨਹੀਂ ਜਾਂਦੇ। ਉੱਥੇ ਲੱਤਾਂ ਭਾਰ ਨਹੀਂ ਚੱਲਦੀਆਂ। ਇੱਥੇ ਅਸੀਂ ਲੀਗਲ ਆਈਟਮਾਂ ਵੇਚਦੇ ਹਾਂ ਤੇ ਅਸੀਂ ਚੋਰ ਹਾਂ, ਹਨਾ? ਤੇ ਇਹ ਤਾਂ ਇਹੀ ਹੈ ਵੀ ਕੰਮ ਨਹੀਂ ਕਰਨ ਦੇਣਾ। ਪ- ਜਾਂ ਉੱਥੇ ਵੱਖਰੇ ਕਾਨੂੰਨ ਹੈ ਤੇ ਪੰਜਾਬ ਦੇ ਵੱਖਰੇ ਕਾਨੂੰਨ ਹੈ, ਜਾਂ ਇਹ ਕਹਿ ਦੇਣ ਵੀ ਪੰਜਾਬ ਹੈ ਜਿਹੜਾ ਹਿੰਦੁਸਤਾਨ ਦੀ ਅ, ਹਿੰਦੁਸਤਾਨ ਦੇ ਵਿੱਚ ਆਉਂਦਾ ਹੀ ਨਹੀਂਗਾ ਹੈ। ਤਾਂ ਇਹੀ ਗੱਲ ਹੈ ਨਾ, ਅਸੀਂ ਚੋਰ ਆ, ਅਸੀਂ ਦੁਕਾਨਦਾਰ ਆ।
ਆਪਾਂ ਵੀ ਆਪਾਂ ਵੀ ਬਰੀਡਿੰਗ ਦੇ ਕੰਮ ਕਰਦੇ ਹਾਂ।
ਹਾਂਜੀ ਹਾਂਜੀ, ਅਸੀਂ ਦੁਕਾਨਦਾਰ ਆ, ਸਾਡੀ ਮਲੋਟ।
ਕਿੱਥੋਂ ਜੀ?
ਮਲੋਟ ਤੋਂ ਜੀ।
ਅੱਛਾ, ਤੁਸੀਂ ਮਲੋਟ ਤੋਂ।
ਹਾਂਜੀ ਹਾਂਜੀ।
ਠੀਕ ਹੈ, ਮੰਨ ਲਓ ਤੁਸੀਂ ਵੀ ਇਸ
ਹਾਂ, ਇਸੇ ਇਸੇ ਹਾਂਜੀ ਸ਼ਾਮਲ ਜੀ।
ਇਹ ਕਿੰਨੇ ਚਿਰ ਤੋਂ ਕੰਮ ਕਰ ਰਹੇ ਆਪਾਂ?
ਮੈਂ ਪੰਦਰਾਂ ਸਾਲਾਂ ਤੋਂ ਕਰ ਰਿਹਾ ਜੀ। ਦੇਖੋ ਜੀ, ਅੱਜ ਇਹ ਮੰਨ ਕੇ ਚਲੋ ਅੱਜ ਇੱਕ ਦੁਕਾਨਦਾਰ ਨਾਲ ਹੋਇਆ, ਕੱਲ ਨੂੰ ਕਿਸੇ ਨਾਲ ਵੀ ਹੋ ਸਕਦਾ। ਕੱਲ ਨੂੰ ਇਹੋ ਜਿਹੇ ਵੀ ਦੁਕਾਨਦਾਰ ਹੈਗੇ ਆ ਜਿਹਨੂੰ ਕੋਈ ਪੁਲਿਸ ਵਾਲਾ ਵੀ ਨਹੀਂ ਜਾਣਦਾਗਾ। ਤਾਂ ਸਾਡੇ ਦੁਕਾਨਦਾਰਾਂ ਦਾ ਇਕਜੁੱਟ ਹੋਣਾ ਬਹੁਤ ਜ਼ਰੂਰੀ ਆ। ਕੱਲ ਨੂੰ ਕਿਸੇ ਨਾਲ ਵੀ ਧੱਕਾ ਹੋ ਸਕਦਾ, ਤਾਂ ਐਨਜੀਓ ਵਾਲਿਆਂ ਨੂੰ ਤਾਂ ਸਭ ਰਾਹ ਚਾਹੀਦਾ, ਬਹਾਨਾ ਚਾਹੀਦਾ ਕੋਈ ਨਾ ਕੋਈ, ਅਹ, ਕਿਸੇ ਦਾ ਡੋਗ ਚੱਕ ਕੇ ਲੈ ਗਏ। ਹਾਂ।
ਐਨਜੀਓ ਦੇ ਕੀ ਕੰਮ ਹੁੰਦੇ ਵੈਸੇ?
ਹਾਂਜੀ।
ਜਿਹੜੀ ਡੌਗ ਵਾਲੀ ਐਨਜੀਓ ਬਣੀ ਆ, ਇਹਦੇ ਕੀ ਕੰਮ ਹੁੰਦੇ ਨੇ?
ਇਹਦੇ ਕੰਮ ਹੁੰਦੇ ਆ ਇਹ ਸਟਰੀਟ ਡੋਗ ਦੀ ਸੇਵਾ ਕਰਨ ਕਰਨੀ। ਹੁਣ ਮੈਂ ਤੁਹਾਨੂੰ ਆਪਣੇ ਬਾਰੇ ਦੱਸਦਾ ਹੂੰ, ਮੈਂ ਤੁਹਾਨੂੰ ਆਪਣੇ ਬਾਰੇ ਦੱਸਦਾ, ਮੈਂ ਮਲੋਟ ਤੋਂ ਅੰਮ੍ਰਿਤਸਰ ਸਾਈਕਲ ਤੇ ਗਿਆ, ਜਿੰਨੇ ਵੀ ਸਟਰੀਟ ਡੋਗ ਮਰੇ ਸੀ ਸਾਰੇ ਮੈਂ ਨੱਪੇ, ਮੇਰੀਆਂ ਬਕਾਇਦਾ ਇੰਟਰਵਿਊਆਂ ਪਈਆਂ, ਠੀਕ ਹੈ। ਉਦੋਂ ਤਾਂ ਕੋਈ ਆਉਂਦਾ ਨਹੀਂਗਾ ਵੀ ਜਦੋਂ ਅਸੀਂ ਚੰਗੇ ਕੰਮ ਕਰਦੇ ਆ, ਜਦੋਂ ਕੋਈ ਕਮਾ ਕੇ ਰੋਟੀ ਖਾਂਦਾ ਉਹਦੇ ਢਿੱਡ ਤੇ ਲੱਤ ਮਾਰਨ ਲਈ ਆ ਜਾਂਦੇ ਆ ਇਹ, ਹਨਾ।
ਹਾਲਾਂਕਿ ਸਪੋਰਟ ਕਰਨੀ ਚਾਹੀਦੀ।
ਹਾਂ, ਸਪੋਰਟ ਕਰਨੀ ਚਾਹੀਦੀ ਹੈ।
ਕਦੇ ਆ ਕੇ ਪੁੱਛਦੇ ਹੈ ਨਹੀਂਗੇ, ਕਦੇ ਮਦਦ ਕਰਦੇ ਨਹੀਂ ਹੈਗੇ, ਧੱਕਾ ਕਰਨ ਨੂੰ ਅੱਗੇ ਨੇ। ਬਿਲਕੁਲ ਇਹ ਗਲਤ ਗੱਲ ਆ। ਇਹ ਕੋਈ ਇੱਕ ਮੇਰੇ ਵਰਗਾ ਗਰੀਬ ਬੰਦਾ ਕੋਈ ਰੋਟੀ ਖਾਣ ਲੱਗ ਜਾਂਦਾ, ਉਹਨੂੰ ਕਿਉਂ ਤੰਗ ਕੀਤਾ ਜਾ ਰਿਹਾ ਵਾ? ਇਹ ਬਿਲਕੁਲ ਨਜਾਇਜ਼ ਵਾ। ਸਾਥ ਦੇਣਾ ਚਾਹੀਦਾ ਜਦ ਕਿ ਇਹਨਾਂ ਨੂੰ ਉਹਨਾਂ ਦਾ ਉਹਨਾਂ ਨੂੰ ਤਿਆਰੀ ਕਰਨੀ ਚਾਹੀਦੀ ਹੈ। ਜੇ ਕੋਈ ਚੀਜ਼ ਦੀ ਕਮੀ ਆ, ਦੱਸੋ ਉਹਨਾਂ ਨੂੰ।
ਕਰਦੀ ਪਈ, ਉਹਨਾਂ ਨੂੰ ਕਿਉਂ ਨਹੀਂ ਕਰਨ ਦਿੰਦੇ ਇਹ?
ਹਾਂਜੀ ਮੈਡਮ, ਆਪਾਂ ਕਿੱਥੋਂ ਆਏ?
ਅਸੀਂ ਲੁਧਿਆਣੇ ਤੋਂ ਆਏ ਹਾਂ।
ਅੱਛਾ, ਤੁਸੀਂ ਪ੍ਰੈਜ਼ੀਡੈਂਟ ਹੋ?
ਹਾਂਜੀ, ਲੁਧਿਆਣਾ।
ਲੁਧਿਆਣਾ ਦੇ।
ਹਾਂਜੀ।
ਤੇ ਅੱਜ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਡੌਗ ਚੱਕੇ ਗਏ ਨੇ ਉਹਨਾਂ ਦੇ ਸੰਬੰਧ ਵਿੱਚ?
ਜਿਹੜੇ ਡੌਗ ਚੱਕੇ ਗਏ ਆ, ਉਹ ਤਾਂ ਇਹਨਾਂ ਨੇ ਨਜਾਇਜ਼ ਚੱਕੇ ਆ। ਜਿਹੜੇ ਸੜਕਾਂ ਤੇ ਰੁਲਦੇ ਆ, ਉਹਨਾਂ ਨੂੰ ਕਿਉਂ ਨਹੀਂ ਇਹ ਕਰਦੇ ਸੈੱਟ? ਉਹਨਾਂ ਦਾ ਟ੍ਰੀਟਮੈਂਟ ਕਰਨ। ਇੰਨਾ ਨਸ਼ਾ ਪੰਜਾਬ 'ਚ ਵਧਿਆ, ਉਹਨੂੰ ਕਿਉਂ ਨਹੀਂ ਰੋਕਦੇ? ਜੇ ਅਸੀਂ ਤੇ ਨੱਥ ਪਾਉਣੀ ਚਾਹੀਦੀ ਆ। ਸਾਡੇ ਨੌਜਵਾਨ ਗੰਦੇ ਕੰਮਾਂ ਤੋਂ ਹਟ ਕੇ ਚੰਗੇ ਕੰਮ ਕਰਦੇ ਪਏ ਆ, ਉਹ ਨਹੀਂ ਇਹਨਾਂ ਦੇ ਕੋਲੋਂ ਬਰਦਾਸ਼ਤ ਹੁੰਦੇ। ਕਿੰਨੇ ਸੜਕਾਂ ਦੇ ਉੱਤੇ ਐਕਸੀਡੈਂਟ ਹੁੰਦੇ ਪਏ ਆ, ਸਿਰਫ ਡੰਗਰ ਪਸ਼ੂਆਂ ਦੇ ਨਾਲ ਹੁੰਦੇ ਆ, ਉਹਨਾਂ ਨੂੰ ਵੀ ਚੱਕੋ। ਕਿਉਂ ਸਾਡੇ ਘਰਾਂ ਦੇ ਡੌਗ ਚੱਕਦੇ ਆ? ਕਿਹੜਾ ਕੰਮ ਕਰੀਏ ਅਸੀਂ, ਦੱਸੋ?
ਅਸੀਂ ਤਾਂ ਮਿਹਨਤ ਕਰਕੇ ਰੋਟੀ ਖਾ ਰਹੇ ਹਾਂ, ਕੋਈ ਚਿੱਟਾ ਨਹੀਂ ਵੇਚ ਰਿਹਾ, ਕੋਈ ਕੁਝ ਨਹੀਂ ਕਰ ਰਿਹਾ।
ਅਸੀਂ ਡੌਗਸ ਦਾ ਕੰਮ ਛੱਡਦੇ, ਸਾਨੂੰ ਰੋਜ਼ਗਾਰ ਦੇਣ, ਸਾਨੂੰ ਰੋਜ਼ਗਾਰ ਦੇਣ। ਲੋਕਾਂ ਦੇ ਜਿਹੜੇ ਪਰਸ ਕੱਟਦੇ ਨੇ ਉਹ ਸਹੀ ਆ।
ਲੁਧਿਆਣੇ ਤੋਂ।
ਇੱਕ ਪਾਸੇ ਆਪਾਂ ਨੂੰ ਕਹਿ ਰਹੇ ਆ ਵੀ ਨੌਜਵਾਨ ਪੀੜ੍ਹੀ ਹੈ ਵੀ ਸਾਰੀ ਬਾਹਰ ਚਲੀ ਜਾਂਦੀ ਹੈ। ਕਿਉਂ ਚਲੀ ਜਾਂਦੀ ਹੈ? ਆਪਣੇ ਕੋਈ ਸੁਣਵਾਈ ਹੈ ਨਹੀਂ, ਧੱਕੇ ਨਾਲ ਡੌਗ ਚੱਕੇ ਗਏ ਆ। ਜਾਂ ਤਾਂ ਤੁਹਾਨੂੰ ਇੱਥੇ ਹੁਣ ਕੰਮ ਕਰਨ ਦਿੰਦੇ ਹੋ ਆਰਾਮਦਾਰੀ ਨਾਲ, ਨਹੀਂ ਅੱਕਿਆ ਵਾ ਬੰਦਾ ਕੀ ਕਰੂਗਾ? ਕਰਜ਼ਾ ਚੱਕ ਕੇ ਵੀਹ ਵੀਹ ਲੱਖ ਲਾ ਕੇ ਬਾਹਰ ਜਾਊਗਾ, ਉੱਥੇ ਧੱਕੇ ਹੀ ਖਾਂਦਾ ਨਹੀਂ, ਆਪਦੇ ਮਾਂ ਪਿਓ ਦੇ ਪਾਸੇ ਹੁੰਦਾ। ਇੱਥੇ ਇੱਥੇ ਆਪਣੇ ਇੱਥੇ ਆਪਣੇ ਬਲਾਤ, ਇੱਕ ਇੱਕ ਮਿੰਟ ਜੀ, ਇੱਥੇ ਆਪਣੇ ਬਲਾਤਕਾਰ ਇੰਨੇ ਹੋਈ ਜਾਂਦੇ ਆ, ਉਹਨਾਂ ਨੂੰ ਤਾਂ ਕੋਈ ਫੜਦਾ ਨਹੀਂਗਾ। ਇੰਨੇ ਬਲਾਤਕਾਰ ਲੋੜ ਲੋੜਾਂ ਦੇ ਹੋਈ ਜਾਂਦੇ, ਇੰਨੇ ਧੱਕੇ ਸਰੇਆਮ ਹੋਈ ਜਾਂਦਾ, ਉਹਨਾਂ ਨੂੰ ਤਾਂ ਕੋਈ ਫੜਦਾ ਨਹੀਂ। ਚਿੱਟਾ ਵੇਚੀ ਜਾਂਦੇ, ਉਹਨਾਂ ਨੂੰ ਕੋਈ ਫੜਦਾ ਨਹੀਂਗਾ। ਠੀਕ ਆ, ਜਿਹਦੇ ਪਾਸੋਂ ਆਏ ਆ ਵੀ ਜਿਹੜਾ ਕੋਈ ਕੰਮ ਕਰ ਰਿਹਾ ਉਹਨਾਂ ਨੂੰ ਹਟਾ ਰਹੇ ਆ ਜੀ, ਧੱਕਾ ਕਰ ਰਹੇ ਆ ਸਰੇਆਮ, ਬਹੁਤ ਜ਼ਿਆਦਾ ਨਜਾਇਜ਼।
ਇਹ ਉਹ ਵੀਰ ਵੀ ਆ ਗਿਆ ਜਿਨ੍ਹਾਂ ਦੇ ਡੌਗ ਚੱਕੇ ਗਏ ਨੇ, ਜਿਨ੍ਹਾਂ ਦੇ ਪਰਚਾ ਹੋਇਆ। ਬਾਈ ਜੀ, ਆਪਣਾ ਕੀ ਨਾਮ ਹੈ?
ਜਗਸੀਰ ਸਿੰਘ ਜੀ।
ਆਪਣਾ ਕਿਹੜਾ ਏਰੀਆ?
ਪਿੰਡ ਭਾਈ ਰੂਪਾ ਜੀ, ਜ਼ਿਲ੍ਹਾ ਬਠਿੰਡਾ।
ਭਾਈ ਰੂਪਾ, ਬਠਿੰਡੇ ਦੇ ਵਿੱਚ ਹੀ ਪੈਂਦਾ।
ਹਾਂਜੀ ਹਾਂਜੀ।
ਬਠਿੰਡੇ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਜਾਇਜ਼ ਪਰਚਾ ਹੋਇਆ ਜੀ ਸਾਡੇ।
ਹਾਂਜੀ,
ਅਸੀਂ ਡੌਗ ਲਵਰ ਆ, ਕੋਈ ਦਰਿੰਦੇ ਨਹੀਂਗੇ।
ਠੀਕ ਹੈ।
ਸਾਡੇ ਘਰ ਦੇ ਡੌਗ ਪਾਲੇ ਵੇ ਆ, ਬਿਲਕੁਲ ਨਜਾਇਜ਼ ਧੱਕਾ ਹੋ ਰਿਹਾ ਸਾਡੇ ਨਾਲ।
ਅੱਛਾ, ਕਿੰਨੇ ਡੌਗ ਚੱਕੇ ਗਏ ਤੁਹਾਡੇ?
ਸਾਡੇ ਅਠਾਰਾਂ ਵੀਹ ਡੌਗ ਚੱਕੇ ਗਏ ਜੀ।
ਤੁਹਾਨੂੰ ਕੋਈ ਨੋਟੀਫਿਕੇਸ਼ਨ ਪਹਿਲਾਂ ਆਇਆ
ਨਹੀਂ ਨਹੀਂ, ਕਿਸੇ ਨੇ ਕੋਈ ਦੱਸਿਆ ਨਹੀਂ ਸਾਨੂੰ, ਇੱਕੇਦਮ ਰੇਡ ਵੱਜ ਗਈ।
ਜਾਂ ਕਈ ਵਾਰੀ ਮਤਲਬ ਪੜੋਸੀ ਕਹਿੰਦੇ ਨੇ ਵੀ ਸਾਡੇ ਨੂੰ ਤੰਗ ਕਰਦੇ ਨੇ ਡੌਗ, ਇਦਾਂ ਦੀ ਕੋਈ ਗੱਲਬਾਤ ਹੋਈ?
ਸਾਡੇ ਕੋਈ ਪੜੋਸੀ ਹੈ ਨਹੀਂ ਜੀ, ਖੇਤ 'ਚ ਘਰ ਆ ਜੀ ਸਾਡਾ ਬਾਹਰ-ਬਾਹਰ, ਕਿਸੇ ਨੂੰ ਕੋਈ ਦੁੱਖ ਤਕਲੀਫ ਨਹੀਂ।
ਅੱਛਾ, ਬਾਰ-ਬਾਰ ਰਹਿੰਦੇ ਹੋ, ਠੀਕ ਹੈ ਜੀ।
ਬਾਕੀ ਜਿਹਨੂੰ ਕੋਈ ਬੰਦਾ ਪ੍ਰੇਮ ਕਰਦਾ ਹੁੰਦਾ ਉਸੇ ਦਾ ਟੈਟੂ ਬਣਾਊਗਾ।
ਹਾਂਜੀ, ਆਹ ਦੇਖੋ ਵੀ ਇਹ ਡੌਗ ਲਵਰ ਹੈ।
ਆਹ ਬੰਦੇ ਦੇ ਦੇਖੋ,
ਇਹਨਾਂ ਨੇ ਲੋਕ ਆਪਣੇ ਪਿਓ ਦੀ ਆਪਣੇ ਪਿਓ ਦੀ ਫੋਟੋ ਨਹੀਂ ਬਣਾਈ ਇਹਨੇ, ਨਾ ਮਾਂ ਦੀ ਬਣਾਈ ਹੈ, ਇੱਕ ਕੁੱਤੇ ਦੀ ਫੋਟੋ ਬਣਾਈ ਹੈ, ਕਹਿ ਸਕਦੇ ਆ।
ਡੋਗ ਲਵਰ ਆ, ਅਸੀਂ ਕੋਈ ਡੌਗ ਨੂੰ ਧੱਕਾ ਨਹੀਂ ਕਰ ਰਹੇ। ਹਾਂ, ਜਿਹਦੇ ਦਿਲ ਦੇ ਵਿੱਚ ਪ੍ਰੇਮ ਹੋਊਗਾ ਉਹੀ ਬੰਦਾ ਬਣਾਊਗਾ। ਮੇਰੇ ਵਰਗੇ ਨੇ ਨਾਂ ਵੀ ਨਹੀਂ ਲਿਖਵਾਉਂਦਾ ਕਿਸੇ ਦਾ ਕੋਈ ਬਿਨਾਂ ਮਤਲਬ ਤੋਂ। ਇਹਦੇ ਨਾਲ ਪ੍ਰੇਮ ਹੈ, ਡੌਗ ਦੀ ਫੋਟੋ ਤਾਂ ਬਣਾਈ ਹੈ, ਆਪਦੇ ਮਾਂ ਪਿਓ ਦੀ ਫੋਟੋ ਨਹੀਂ ਬਣਾਉਂਦਾ ਬੰਦਾ, ਆਪਦੇ ਮਾਂ ਪਿਓ ਦੀ ਫੋਟੋ ਨਹੀਂ ਬਣਾਉਂਦਾ, ਡੌਗ ਦੀ ਫੋਟੋ ਬਣਾਈ ਹੈ।
ਆਹ ਦੇਖੋ।
ਲਵ, ਅਸੀਂ ਡੌਗ ਲਵਰ ਹਾਂ, ਅਸੀਂ ਕੋਈ ਧੱਕਾ ਨਹੀਂ ਕਰ ਰਹੇ। ਸਾਨੂੰ ਕੰਮ ਕਰ ਲੈਣ ਦਿਓ, ਟੇਕ ਕੇ ਕੰਮ ਕਰ ਲੈਣ ਦਿਓ, ਵਧੀਆ ਰਹੋਗੇ। ਓਕੇ ਜੀ, ਧੰਨਵਾਦ।
ਠੀਕ ਹੈ ਜੀ। ਹਾਂ, ਚੱਲ ਚੱਲੀਏ ਪ੍ਰਧਾਨ ਸਾਹਿਬ। ਹੋ ਜੀ, ਠੀਕ ਹੋ।
ਸਾਡੇ ਡੌਗ ਵਾਪਸ ਦਿਓ, ਸਾਡੇ ਡੌਗ ਵਾਪਸ ਦਿਓ। ਜੱਗੀ ਦਾ ਪਰਚਾ ਰੱਦ ਕਰੋ। ਪ੍ਰਾਈਵੇਟ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।